ਇਸ ਜਿਨ੍ਹਾਂ ਲੋਕਾਂ ਨੇ ਇਹਦੇ ਪਿੱਛੇ ਸਾਜ਼ਿਸ਼ ਘੜੀ ਹੈ, ਇਸ ਪਾਸੇ ਰੌਲਾ ਪਾਇਆ ਹੈ, ਪ੍ਰਵਾਸੀਆਂ ਨੂੰ ਕੱਢੋ, ਪ੍ਰਵਾਸੀਆਂ ਨੂੰ ਕੱਢੋ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਜੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ, ਖੇਤੀ ਔਰ ਇੰਡਸਟਰੀ ਦੋਹਾਂ ਦਾ ਭੱਠਾ ਬੈਠ ਜਾਏਗਾ। ਇਹਦਾ ਮਤਲਬ ਪੰਜਾਬ ਦਾ ਭੱਠਾ ਬੈਠ ਜਾਏਗਾ। ਜਿਹੜੇ ਕੁਝ ਗਲਤ ਕਰਦੇ ਨੇ, ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ, ਇਹ ਤੁਹਾਡਾ ਹੱਕ ਬਣਦਾ ਹੈ। ਅਸੀਂ ਸਾਰੇ ਰਲ ਕੇ ਕਰੀਏ। ਹਾਂ, ਇਹ ਵੀ ਮੰਗ ਕਰੀਏ ਵੀ ਜਿੰਨੇ ਪ੍ਰਵਾਸੀ ਆਉਂਦੇ ਨੇ, ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਪਤਾ ਹੋਵੇ ਕਿੱਥੋਂ ਆਇਆ, ਕਿਹੋ ਜਿਹਾ ਬੰਦਾ ਹੈ। ਪਰ ਇਹ ਕਹਿਣਾ, ਇੱਕ ਮੁਹਿੰਮ ਦੇ ਤੌਰ ਤੇ ਮਾਹੌਲ ਸਰਚਾਰਜ ਕਰਨਾ ਭਈ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਵਿੱਚੋਂ, ਤਾਂ ਮੈਂ ਸਮਝਦਾ ਅਸੀਂ ਆਪਣੇ ਪੈਰ ਕੁਹਾੜਾ ਆਪ ਮਾਰ ਰਹੇ ਹਾਂ। ਤੁਸੀਂ ਜੇ ਸਾਰੀ ਸਥਿਤੀ ਨੂੰ ਘੋਖੋਗੇ, ਤੁਹਾਡੇ ਕਿੰਨੇ ਬਾਹਰ ਬੈਠੇ ਨੇ, ਉਹਨਾਂ ਦਾ ਕੀ ਹੋਏਗਾ? ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਭੇਜੀ ਜਾਂਦੇ ਹੋ, ਉੱਥੇ ਪ੍ਰਵਾਸੀ ਨੇ। ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ, ਅਮਰੀਕਾ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ, ਇੰਗਲੈਂਡ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ। ਤਾਂ ਫਿਰ ਸਾਰਿਆਂ ਨੂੰ, ਪੰਜਾਬੀਆਂ ਨੂੰ, ਜਿਹੜੇ ਚੰਗੇ ਵੈਲ ਸੈਟਲਡ ਨੇ, ਉਹਨਾਂ ਨੂੰ ਉੱਥੋਂ ਉਖਾੜ ਦੇਣਾ ਅਸੀਂ। ਉਸ ਮੁਹਿੰਮ ਨੂੰ ਅਸੀਂ ਹਵਾ ਦੇ ਰਹੇ ਹਾਂ, ਜਿਹੜੀ ਮੁਹਿੰਮ ਪ੍ਰਵਾਸੀਆਂ ਦੇ ਨਾਂ ਤੇ ਸਾਡੇ ਆਪਣੇ ਪਰਿਵਾਰ ਨੂੰ ਪੱਟਣ ਨੂੰ ਤੁਰੀ ਫਿਰਦੀ ਹੈ। ਤੇ ਮੈਂ ਬੇਨਤੀ ਕਰਦਾ, ਥੋੜ੍ਹਾ ਜਿਹਾ ਸਿਆਣੇ ਬਣੋ। ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾਂ ਨਹੀਂ ਸਰਦਾ। ਖੇਤੀ ਸਾਡੀ ਰੁਲ ਜਾਏਗੀ, ਇੰਡਸਟਰੀ ਸਾਡੀ ਰੁਲ ਜਾਏਗੀ। ਸਾਡੇ ਕੋਲ ਹੈ ਕੀ? ਇੰਡਸਟਰੀ ਤੇ ਖੇਤੀ ਦੋ ਹੀ ਤਾਂ ਚੀਜ਼ਾਂ ਨੇ। ਤੇ ਜੇ ਇਹ ਵੀ ਰੋੜ੍ਹ ਦਿੱਤੀਆਂ ਆਪਣੇ ਆਪ, ਤਾਂ ਫਿਰ ਕੀ ਬਚੇਗਾ? ਮੇਰੀ ਬੇਨਤੀ ਹੈ, ਭਾਵੁਕ ਨਾ ਹੋ। ਅਸੀਂ ਮੰਗ ਕਰੀਏ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਔਰ ਸਰਕਾਰ ਦੀ ਜ਼ਿੰਮੇਵਾਰੀ ਆਇਦ ਕਰੀਏ ਭਈ ਜਿੰਨੇ ਪ੍ਰਵਾਸੀ ਇੱਥੇ ਰਹਿੰਦੇ ਨੇ, ਉਹਨਾਂ ਦੇ ਕ੍ਰੈਡੈਂਸ਼ੀਅਲਸ ਵੈਰੀਫਾਈ ਕਰੋ, ਉਹਨਾਂ ਦਾ ਪਿਛੋਕੜ ਕੀ ਹੈ, ਕਿੱਥੇ, ਉਹਨਾਂ ਦੀ ਵੈਰੀਫਿਕੇਸ਼ਨ ਕਰਨਾ ਸਰਕਾਰ ਦਾ ਕੰਮ ਹੈ, ਪੁਲਿਸ ਵੈਰੀਫਾਈ ਕਰੇ। ਪਰ ਇਹ ਨਹੀਂ ਵੀ ਅਸੀਂ ਇੱਕ ਮੁਹਿੰਮ ਚਲਾ ਕੇ ਮਾਹੌਲ ਨੂੰ ਤਣਾਅਪੂਰਨ ਬਣਾ ਕੇ ਇੱਥੇ ਹਾਲਾਤ ਖਰਾਬ ਕਰੀਏ। ਮੇਰੀ ਬੇਨਤੀ ਹੈ, ਸਮਝੋ, ਬਾਰ-ਬਾਰ ਸਨਿਮਰ ਬੇਨਤੀ ਕਰਦਾ, ਪੰਜਾਬ ਦੇ ਹਿੱਤ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਬਿਲਕੁਲ ਨਹੀਂ। ਸੰਭਲੋ ਤੇ ਆਪਣੇ ਪੰਜਾਬ ਨੂੰ ਬਚਾ ਲਓ। ਬਹੁਤ ਬਹੁਤ ਮਿਹਰਬਾਨੀ।